GURLABH TV ਤੇ ਤੁਹਾਡਾ ਸਵਾਗਤ ਹੈ। ਖਬਰਾਂ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਯੂਨੀਵਰਸਿਟੀ ਪੀਯੂ, ਕੇਂਦਰ ਸਰਕਾਰ ਫਿਰ ਪੰਜਾਬੀਆਂ ਅੱਗੇ ਝੁਕੀ ਹੈ। ਕੇਂਦਰ ਸਰਕਾਰ ਵੱਲੋਂ ਹੁਣ ਪੂਰੇ ਦਾ ਪੂਰਾ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ, ਜੋ ਵਿਦਿਆਰਥੀਆਂ ਦੇ ਰੋਹ ਨੂੰ ਦੇਖਦੇ ਹੋਏ ਜਾਂ ਕਹਿ ਲਈਏ ਇੰਟੈਲੀਜੈਂਸ ਦੀਆਂ ਰਿਪੋਰਟਾਂ ਅਨੁਸਾਰ ਉਹਨਾਂ ਵੱਲੋਂ ਇਹ ਜਿਹੜਾ ਫੈਸਲਾ ਹੈ, ਨੋਟੀਫਿਕੇਸ਼ਨ ਹੈ, ਉਹ ਰੱਦ ਕਰ ਦਿੱਤਾ ਗਿਆ। ਪਰ ਵਿਦਿਆਰਥੀਆਂ ਦੇ ਕਹਿਣ ਅਨੁਸਾਰ ਦਸ ਤਰੀਕ ਦਾ ਧਰਨਾ ਜਾਰੀ ਰਹੇਗਾ। ਦਸ ਤਰੀਕ ਨੂੰ ਇਕੱਠ ਜ਼ਰੂਰ ਹੋਵੇਗਾ, ਸਾਰਿਆਂ ਨੂੰ ਪਹੁੰਚਣ ਦੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਦਸ ਤਰੀਕ ਦਾ ਇਕੱਠ ਕਿਉਂ ਰੱਖਿਆ ਵਿਦਿਆਰਥੀਆਂ ਵੱਲੋਂ? ਕਿਉਂਕਿ ਉਹਨਾਂ ਦਾ ਹੁਣ ਕਹਿਣਾ ਹੈ ਕਿ ਇਕਾਨਵੇਂ ਮੈਂਬਰੀ ਸੈਨੇਟ ਦੀਆਂ ਚੋਣਾਂ ਕਰਾਉਣ ਤੱਕ, ਜਦੋਂ ਚੋਣ ਜਦੋਂ ਤੱਕ ਚੋਣਾਂ ਨਿਸ਼ਚਿਤ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹ ਧਰਨਾ ਜਾਰੀ ਰਹੇਗਾ। ਕੀ ਸੀ ਮਸਲਾ ਪੰਜਾਬ ਯੂਨੀਵਰਸਿਟੀ ਦਾ? ਆਓ ਇਹਦੇ ਬਾਰੇ ਵੀ ਥੋੜੀ ਜਿਹੀ ਗੱਲ ਕਰ ਲੈਂਦੇ ਹਾਂ। ਕੇਂਦਰ ਸਰਕਾਰ ਵੱਲੋਂ ਆਪਣੀਆਂ ਪਾਵਰਾਂ ਨੂੰ ਵਰਤਦੇ ਹੋਏ ਗ੍ਰੈਜੂਏਸ਼ਨ ਕਨਸਟੀਚੁਐਂਸੀ ਨੂੰ ਰੱਦ ਕਰ ਦਿੱਤਾ ਸੀਗਾ। ਉਸ ਦੇ ਵਿੱਚੋਂ ਇਕਾਨਵੇਂ ਮੈਂਬਰੀ ਸੈਨੇਟ ਦੇ ਮੈਂਬਰੀ ਘਟਾ ਕੇ ਇਕੱਤੀ ਮੈਂਬਰੀ ਕਰ ਦਿੱਤੀ ਸੀ ਔਰ ਜੋ ਇਕੱਤੀ ਮੈਂਬਰੀ ਵੀ ਇਕੱਤੀ ਮੈਂਬਰ ਵੀ ਚੋਣ ਹੋਣੇ ਸਨ, ਉਹ ਚੋਣਾਂ ਰਾਹੀਂ ਨਹੀਂ, ਸਰਕਾਰ ਵੱਲੋਂ ਚੁਣੇ ਜਾਣੇ ਸਨ ਜਾਂ ਉਹਨਾਂ ਨੇ ਆਪਣੇ ਬੰਦਿਆਂ ਨੂੰ ਐਡਜਸਟ ਕਰਨਾ ਸੀਗਾ। ਸੋ ਵਿਦਿਆਰਥੀਆਂ ਦੇ ਰੋਹ ਅੱਗੇ ਫਿਰ ਸਰਕਾਰ ਝੁਕੀ ਹੈ। ਕਿ ਸਰਕਾਰ ਹਰ ਵਾਰ ਪੰਜਾਬੀਆਂ ਨੂੰ ਟੀਕਾ ਲਾ ਕੇ ਦੇਖਦੀ ਹੈ ਵੀ ਇਹਨਾਂ ਵਿੱਚ ਕਿੰਨਾ ਕੁ ਸਬਰ ਹੈ, ਕਿੰਨਾ ਕੁ ਸੰਤੋਖ ਹੈ, ਕਿੰਨੇ ਕੁ ਜੁਝਾਰੂ ਨੇ। ਪਹਿਲਾਂ ਤਿੰਨ ਬਿੱਲ, ਖੇਤੀ ਕਾਨੂੰਨ ਬਿੱਲ, ਲੰਬੇ ਅਰਸਾ ਉਹ ਧਰਨਾ ਚੱਲਿਆ। ਉਸ ਧਰਨੇ ਨੂੰ ਵੀ, ਉਸ ਧਰਨੇ ਦੇ ਰੋਹ ਅੱਗੇ ਵੀ ਸਰਕਾਰ ਝੁਕੀ ਆ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬੀਆਂ ਨੂੰ ਇਕੱਠੇ ਹੋਣਾ ਪਵੇਗਾ। ਜਰੂਰ ਕਮੈਂਟ ਕਰਕੇ ਦੱਸਿਓ। ਅਸੀਂ ਵੀ ਮਿਲਾਂਗੇ ਤੁਹਾਨੂੰ ਦਸ ਤਰੀਕ ਨੂੰ ਪੀਯੂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਆਪਾਂ ਕਰਾਂਗੇ ਉੱਥੇ ਗੱਲਾਂ ਬਾਤਾਂ। ਆਓ ਪਹੁੰਚੀਏ। ਧੰਨਵਾਦ।